NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅੱਜ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਰਜਿਸਟਰਡ ਪੰਜਾਬ ਵੱਲੋਂ ਸਕੂਲ ਆਫ ਐਮੀਨੈਂਸ ਬੰਗਾ ਵਿਖੇ ਫਿਲਮ ਦਿਖਾਲੀ ਗਈ, ਚਾਰ ਸਾਹਿਬਜ਼ਾਦੇ। ਇਸ ਫਿਲਮ ਦਿਖਾਲਣ ਦਾ ਕੀ ਮਕਸਦ ਹੈ? ਇੱਕੋ ਇੱਕ ਮਕਸਦ ਇਹ ਹੈਗਾ ਵੀ ਜਿਸ ਤਰ੍ਹਾਂ ਬੱਚਿਆਂ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੇ ਉਹ ਆਪਣੇ ਮਾਂ-ਬਾਪ ਦਾ ਕਹਿਣਾ ਮੰਨਿਆ, ਅਸੀਂ ਵੀ ਚਾਹੁੰਦੇ ਹਾਂ ਵੀ ਅੱਜ ਕੱਲ੍ਹ ਬੱਚੇ ਜਿਹੜੇ ਆਪਣੇ ਮਾਂ-ਬਾਪ ਦਾ ਕਹਿਣਾ ਮੰਨਣ ਤੇ ਜਿਸ ਤਰ੍ਹਾਂ ਉਹਨਾਂ ਨੇ ਉਹਨਾਂ ਦੇ ਹਰ ਹੁਕਮ ਤੇ ਫੁੱਲ ਚੜ੍ਹਾਏ ਹੈਗੇ, ਇਸ ਤਰ੍ਹਾਂ ਵੀ ਹੁਣ ਵੀ ਬੱਚਿਆਂ ਨੂੰ ਚਾਹੀਦਾ ਹੈਗਾ ਵੀ ਉਹਨਾਂ ਦੇ ਮੰਨ ਲਓ ਸਿੱਖਿਆ ਲੈ ਕੇ, ਉਹਨਾਂ ਗੁਰੂਆਂ ਤੋਂ ਸਿੱਖਿਆ ਲੈ ਕੇ ਬੱਚੇ ਮੰਨ ਲਓ ਆਪਣੇ ਫੁੱਲ ਚੜ੍ਹਾਉਣ ਮਾਂ-ਬਾਪ ਦੇ ਕਹਿਣੇ ਤੇ। ਤੇ ਜੇ ਇਸ ਤਰ੍ਹਾਂ ਬੱਚਾ ਇਹ ਅਮਲ ਕਰਨ ਤਾਂ ਕਿ ਮੰਨ ਲਓ ਨਸ਼ਿਆਂ ਤੋਂ ਵੀ ਬਚ ਸਕਦੇ ਹੈਗੇ ਆ ਤੇ ਹੋਰ ਮਾੜੀਆਂ ਕੁਰੀਤੀਆਂ ਤੋਂ ਵੀ ਬਚ ਸਕਦੇ ਹੈਗੇ ਆ। ਠੀਕ ਹੈ ਜੀ। ਤੇ ਇੱਕ ਨੰਬਰ 2 ਇਸ ਤਰ੍ਹਾਂ ਹੈਗਾ ਵੀ ਬੱਚਿਆਂ ਨੂੰ ਦਿਖਾਲਣ ਦਾ ਕੀ ਮਕਸਦ ਹੈਗਾ। ਮੇਨ ਮਕਸਦ ਸਰ ਸਾਡਾ ਇਹੀ ਸੀਗਾ ਵੀ ਬੱਚੇ ਜੇ ਮੰਨ ਲਓ ਮਾਂ-ਬਾਪ ਦਾ ਕਹਿਣਾ ਮੰਨਣ, ਮਾਂ-ਬਾਪ ਦੇ ਆਗਿਆਕਾਰੀ ਬਣਨ।
ਇਹ ਤੋਂ ਇਲਾਵਾ ਤੁਸੀਂ ਹੋਰ ਵੀ ਕਿਤੇ ਫਿਲਮ ਦਿਖਾ ਰਹੇ ਹੋ?
ਹਾਂ, ਹੋਰ ਵੀ ਸਾਡੀ ਕੋਸ਼ਿਸ਼ ਆ ਜੀ, ਬਾਕੀ ਸਕੂਲਾਂ ਵਿੱਚ ਵੀ ਫਿਲਮ ਦਿਖਾਲਾਂਗੇ ਜੀ ਅਸੀਂ।
ਹਾਂਜੀ।
ਅੱਜ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਪੰਜਾਬ ਵੱਲੋਂ ਸਕੂਲ ਆਫ ਐਮੀਨੈਂਸ ਬੰਗਾ ਵਿੱਚ ਚਾਰ ਸਾਹਿਬਜ਼ਾਦੇ ਫਿਲਮ ਦਾ ਫਿਲਮਾਂਕਣ ਕੀਤਾ ਗਿਆ। ਇਹਦਾ ਮੁੱਖ ਮੰਤਵ ਸਮਾਜ ਨੂੰ ਗੁਰੂ ਸਾਹਿਬਾਨ ਦੇ ਨਾਲ ਜੋੜਨਾ, ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਦੇ ਬੱਚਿਆਂ ਦੇ ਜੋ ਸਰਬੰਸ ਦਾਨ ਕੀਤਾ ਉਹਨਾਂ ਨੇ, ਉਹਨਾਂ ਦੇ ਬਾਰੇ ਸਮਾਜ ਨੂੰ ਅਵੇਅਰ ਕਰਨਾ, ਕਿਉਂਕਿ ਪਿਛਲੇ ਸਮਿਆਂ ਤੋਂ ਦੇਖ ਰਹੇ ਹਾਂ ਸਮਾਜ ਸਾਡਾ ਬਹੁਤ ਹੀ ਆਵਾਗੌਣ ਦੇ ਵਿੱਚ ਫਸਿਆ ਹੋਣ ਕਰਕੇ ਇਹਨਾਂ ਤੋਂ ਮੰਨ ਲਓ ਬੇਮੁਖ ਹੋ ਰਿਹਾ ਹੈ। ਇਸ ਨੂੰ ਜਾਗਰਤ ਕਰਨ ਲਈ ਸਾਡੀ ਸੰਸਥਾ ਵੱਲੋਂ ਇਹ ਉਪਰਾਲਾ ਕੀਤਾ ਗਿਆ। ਅਗਰ ਆਉਣ ਵਾਲੇ ਸਮਿਆਂ ਵਿੱਚ ਵੀ ਹੋਰ ਸਕੂਲਾਂ ਵਿੱਚ ਵੀ ਸਾਡੀ ਸੰਸਥਾ ਵੱਲੋਂ ਫਿਲਮ ਦਿਖਾਈ ਜਾਵੇਗੀ ਅਤੇ ਬੱਚਿਆਂ ਨੂੰ ਅਵੇਅਰ ਕੀਤਾ ਜਾਵੇਗਾ।
ਸਾਡੀ ਸੰਸਥਾ ਵੱਲੋਂ ਇਸੇ ਸਕੂਲ ਦੇ ਵਿੱਚ ਕੁਇਜ਼ ਮੁਕਾਬਲਾ ਕਰਾਇਆ ਜਾਵੇਗਾ, ਜਿਸ ਵਿੱਚ ਬੱਚਿਆਂ ਨੂੰ ਗੁਰੂ ਸਾਹਿਬਾਨ ਔਰ ਸਾਹਿਬਜ਼ਾਦਿਆਂ ਦੇ ਅਕੋਰਡਿੰਗ ਪ੍ਰਸ਼ਨੋੱਤਰੀ ਦਾ ਮੁਕਾਬਲਾ ਕਰਾਇਆ ਜਾਵੇਗਾ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਸਾਡਾ ਮੁੱਖ ਮੰਤਵ ਬੱਚਿਆਂ ਨੂੰ ਗੁਰੂ ਸਾਹਿਬਾਨ ਦੇ ਨਾਲ ਜੋੜਨਾ ਅਤੇ ਉਹਨਾਂ ਦੀਆਂ ਕੁਰਬਾਨੀਆਂ ਬਾਰੇ ਜਾਗਰਤ ਕਰਨਾ। ਅੱਗੇ ਵੀ।
ਮੈਂ ਜੀ ਬਹਾਦਰ ਚੰਦ ਅਰੋੜਾ, ਜ਼ਿਲ੍ਹਾ ਪ੍ਰਧਾਨ, ਆਦਰਸ਼ ਵੈਲਫੇਅਰ ਸੁਸਾਇਟੀ ਨਵਾਂਸ਼ਹਿਰ। ਮੈਂ ਅੱਜ ਇਸ ਗੌਰਮੈਂਟ ਸਕੂਲ ਦੇ ਵਿੱਚ ਜੋ ਸ਼ਹੀਦਾਂ ਦੇ ਬਾਰੇ ਵਿੱਚ ਬੱਚਿਆਂ ਨੂੰ ਜਾਣਕਾਰੀ ਦਿੱਤੀ ਗਈ ਹੈ, ਔਰ ਮੈਂ ਇਹਨਾਂ ਸਕੂਲਾਂ ਦਾ ਵੀ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਇਹ ਟਾਈਮ ਦਿੱਤਾ, ਔਰ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਇਹਦਾ ਜਿਹੜਾ ਸਮਾਂ ਹੈ, ਸਾਡੇ ਬੱਚੇ ਜਿਹੜੇ ਆ ਉਹ ਨਸ਼ੇ ਤੋਂ ਦੂਰ ਰਹਿਣ। ਔਰ ਮੈਂ ਇੱਕ ਹੋਰ ਬਾਤ ਕਰਨਾ ਚਾਹੁੰਦਾ, ਜੋ ਗੁਰੂ ਗੋਬਿੰਦ ਸਿੰਘ ਜੀ ਦੀਆਂ ਕੁਰਬਾਨੀਆਂ ਨੇ, ਉਹ ਕਦੀ ਭੁਲਾਈਆਂ ਨਹੀਂ ਜਾ ਸਕਦੀਆਂ ਹੈਗੀਆਂ। ਪਿਤਾ ਵਾਰਿਆ ਤੇ ਚਾਰ ਲਾਲ ਵਾਰੇ, ਉਹ ਹਿੰਦ ਤੇਰੀ ਸ਼ਾਨ ਬਦਲੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੋਈ ਜਾਤ ਪਾਤ ਨੂੰ ਨਹੀਂ ਦੇਖਿਆ ਹੈਗਾ, ਕਿਸੇ ਨੇ ਦੇਖਿਆ। ਉਹਨੇ ਆਪਣੇ ਧਰਮ ਦੀ ਔਰ ਆਪਣੇ ਹਿੰਦੂਆਂ ਦੀ ਔਰ ਆਪਣੇ ਸਾਰੇ ਧਰਮ ਦੀ ਉਹਨਾਂ ਨੇ ਲਾਜ ਰੱਖੀ ਆ ਔਰ ਆਪਣੇ ਵਾਰੇ ਆ। ਹਿੰਦ ਤੂੰ ਹਿੰਦ ਤੇਰੀ ਸ਼ਾਨ ਬਦਲੇ, ਪਿਤਾ ਵਾਰਿਆ ਤੇ ਲਾਲ ਚਾਰੇ ਵਾਰੇ, ਉਹ ਹਿੰਦ ਤੇਰੀ ਸ਼ਾਨ ਬਦਲੇ। ਮੈਂ ਵੈਲਫੇਅਰ ਸੁਸਾਇਟੀ ਦੇ ਪੰਜਾਬ ਦੇ ਪ੍ਰਧਾਨ ਸਤੀਸ਼ ਜੀ ਦਾ ਔਰ ਸਾਡੇ ਜਿਹੜੇ ਜਨਰਲ ਸੈਕਟਰੀ ਆ, ਇਸ ਸੁਸਾਇਟੀ ਦੀ ਜਾਨ ਆ, ਡਾਕਟਰ ਹਰੀ ਜੀ ਦਾ ਵੀ ਬਹੁਤ ਧੰਨਵਾਦੀ ਹਾਂ, ਜਿਹੜੇ ਕਿ ਸਾਨੂੰ ਸਮੇਂ ਸਮੇਂ ਪਰ ਸਾਨੂੰ ਇੱਥੇ ਬੁਲਾਉਂਦੇ ਆ ਔਰ ਪ੍ਰੋਗਰਾਮਾਂ ਵਿੱਚ ਸਾਨੂੰ ਵੀ ਇਹ ਜਾਣਕਾਰੀ ਆਉਂਦੀ ਆ। ਔਰ ਮੈਂ ਇਹਨਾਂ ਬੱਚਿਆਂ ਦਾ ਵੀ ਆ ਵੀ ਆਪਣੇ ਮਾਤਾ ਪਿਤਾ ਦੀ ਸੇਵਾ ਕਰੋ, ਬਜ਼ੁਰਗਾਂ ਦੀ ਇੱਜ਼ਤ ਕਰੋ। ਸਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਕੁਰਬਾਨੀਆਂ ਕੀਤੀਆਂ, ਉਹ ਕਦੀ ਜ਼ਿੰਦਗੀ 'ਚ ਭੁਲਾਈਆਂ ਨਹੀਂ ਜਾ ਸਕਦੀਆਂ। ਔਰ ਮੈਂ ਆਪਣੇ ਨੌਜਵਾਨਾਂ ਨੂੰ ਔਰ ਆਪਣੇ ਬੱਚਿਆਂ ਨੂੰ ਇਹੀ ਸੰਦੇਸ਼ ਦਿੰਦਾ, ਉਹਨਾਂ ਦੀਆਂ ਕੁਰਬਾਨੀਆਂ ਤੇ ਇਹ ਪੂਰਾ ਉਤਰੋ ਔਰ ਆਪਣੇ ਦੇਸ਼ ਦੀ, ਆਪਣੇ ਸਮਾਜ ਦੀ ਸੇਵਾ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ ਪੂਰੇ ਹਿੰਦ ਵਾਸਤੇ ਬਹੁਤ ਵੱਡੀ ਹੈ। ਉਹਨਾਂ ਦਾ ਇਹ ਸ਼ਬਦ ਅਸੀਂ ਨਹੀਂ ਭੁੱਲ ਸਕਦੇ। ਉਹਨਾਂ ਨੇ ਕਿਹਾ, "ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਪੂਰੇ ਹਿੰਦੁਸਤਾਨ ਨੂੰ ਉਹਨਾਂ ਦੀ ਕੁਰਬਾਨੀ ਕਰਕੇ ਹਿੰਦੁਸਤਾਨ ਸਲਾਮਤ ਹੈ, ਸਨਾਤਨ ਧਰਮ ਸਲਾਮਤ ਹੈ, ਸਾਰੇ ਧਰਮ ਇਹਨਾਂ ਦੀ ਕੁਰਬਾਨੀ ਕਰਕੇ ਸਲਾਮਤ ਹੈ।
ਅਮਰ ਰਹੇ, ਅਮਰ ਰਹੇ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ। ਅਮਰ ਰਹੇ, ਅਮਰ ਰਹੇ। ਡਾਕਟਰ ਭੀਮ ਰਾਓ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ।
NSS camp ਦੇ ਤਹਿਤ ਬਾਬਾ ਵਜ਼ੀਰ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਨਵਾਂਸ਼ਹਿਰ ਤੋਂ ਨਸ਼ਿਆਂ ਖਿਲਾਫ ਰੈਲੀ ਕੱਢੀ ਗਈ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਬੋਲੋ ਪੁੱਤ, ਨਸ਼ੇ ਛੱਡੋ, ਨਸ਼ੇ ਛੱਡੋ, ਨਸ਼ੇ ਛੱਡੋ।
ਪੰਜਾਬੀਓ ਜਾਗੋ! ਪੰਜਾਬੀਓ ਜਾਗੋ! ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਪੰਜਾਬੀ ਬੋਲੋ ਮਤ, ਨਸ਼ੇ ਛੱਡੋ, ਨਸ਼ੇ ਛੱਡੋ, ਨਸ਼ੇ ਛੱਡੋ।
ਬਾਬਾ ਦੀਪ ਸਕੂਲ ਤੋਂ ਰੈੱਡ ਕ੍ਰੋਸ ਦੀ ਹੈਲਪ ਦੇ ਨਾਲ ਨਾਲ ਦੁਆਬਾ ਆਰੀਆ ਸਕੂਲ ਸਾਡੇ ਨਾਲ ਆਇਆ। ਅਸੀਂ ਨਸ਼ਿਆਂ ਦੇ ਖਿਲਾਫ ਅੱਜ ਇੱਕ ਰੈਲੀ ਕੱਢੀ ਆ, ਜਿਹੜੀ ਕਿ ਹੁਣ ਪਿੰਡ ਸਲੋਹ ਦੇ ਵਿੱਚ ਪੁੱਜ ਗਈ ਆ। ਇੱਥੋਂ ਅਸੀਂ ਹੁਣ ਲੰਗਰ ਛਕ ਕੇ ਹੁਣ ਵਾਪਸੀ ਸਾਡੀ ਦੁਬਾਰਾ ਆਪਣੇ ਸਕੂਲ 'ਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਬਾਬਾ ਬਜੀਤ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵੱਲੋਂ NSS camp ਜੋ ਕਿ 17 ਤੋਂ ਲੈ ਕੇ 23 ਤਰੀਕ ਤੱਕ ਚੱਲਣਾ ਹੈ ਜੀ, ਉਹਦੇ ਵਿੱਚ ਅੱਜ ਨਸ਼ਾ ਛੱਡੋ ਕੋਹੜ ਵੱਢੋ ਵਾਲੀ ਜਿਹੜੀ ਰੈਲੀ ਸੀਗੀ, ਉਹ ਅੱਜ ਸ਼ੁਰੂ ਕੀਤੀ ਗਈ ਹੈ ਸਲੋਹ ਪਿੰਡ ਦੇ ਵਿੱਚ, ਜਿਹਦੇ ਵਿੱਚ ਕਾਫੀ ਸਹਿਯੋਗੀਆਂ ਨੇ ਸਾਥ ਦਿੱਤਾ, ਪਿੰਡ ਵਾਲਿਆਂ ਨੇ ਵੀ। ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।